ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਸੱਚਖੰਡ ਸ੍ਰੀ ਹਜੂਰ ਸਾਹਿਬ ਤਖਤ ਸਾਹਿਬਾਨ ਤੇ ਬੇਅੰਤੇ ਬੁੱਚੜ ਦੇ ਪੋਤਰੇ ਨੂੰ ਸਨਮਾਨਿਤ ਕੀਤਾ ਗਿਆ। ਇਹ ਤਖਤਾਂ ਦੇ ਉੱਪਰ ਸਨਮਾਨ ਤੇ ਅਰਦਾਸ ਕੇਵਲ ਤੇ ਕੇਵਲ ਸਿੱਖਾਂ ਦੀ ਹੁੰਦੀ ਹੈ। ਗੈਰ ਸਿੱਖ ਨੂੰ ਨਾ ਸਰੋਪਾ ਦਿੱਤਾ ਜਾਂਦਾ, ਨਾ ਗੈਰ ਸਿੱਖ ਦੀ ਅਰਦਾਸ ਹੁੰਦੀ ਆ। ਪਰ ਜਿਹੜੇ ਬੰਦੇ ਨੂੰ ਸਨਮਾਨਿਤ ਕੀਤਾ ਹੈ, ਉਸ ਬੰਦੇ ਨੇ ਆਪਣੀ ਮੁੱਖ ਮੰਤਰੀ ਦੇ ਅਹੁਦੇ ਦੌਰਾਨ ਪੰਜਾਬ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ। ਬੇਅੰਤਾ ਬੁੱਚੜ ਪਾਪੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਪਰ ਉਹਦੇ ਪੋਤਰੇ ਨੂੰ ਕੇਸ ਖੁਸ਼ੀ ਵਿੱਚ ਬਾਬਾ ਕੁਲਵੰਤ ਸਿੰਘ ਤੇ ਬਾਬਾ ਰਾਮ ਸਿੰਘ ਅਤੇ ਹੋਰ ਉੱਥੋਂ ਦੇ ਪ੍ਰਬੰਧਕਾਂ ਨੇ ਸਰੋਪਾ ਦਿੱਤਾ, ਦਸਤਾਰਬੰਦੀ ਕੀਤੀ ਆ, ਚੋਲਾ ਪਹਿਨਾਇਆ। ਗੁਰਮੁਖੋ, ਯਾਦ ਰੱਖੋ, ਇਸ ਤਖਤ ਤੋਂ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਜ ਕਰਕੇ ਪਾਪੀਆਂ ਨੂੰ ਸੋਧਣ ਵਾਸਤੇ ਪੰਜਾਬ ਨੂੰ ਭੇਜਿਆ। ਅੱਜ ਪਿਰਤ, ਅੱਜ ਰੀਤ ਇਹਨਾਂ ਲੋਕਾਂ ਨੇ ਉਲਟ ਪਾ ਦਿੱਤੀ ਆ ਕਿ ਤਖਤਾਂ ਦੇ ਉੱਪਰ ਪਾਪੀਆਂ ਨੂੰ ਸਨਮਾਨਿਤ ਕਰਕੇ, ਸਰੋਪੇ ਦੇ ਕੇ, ਦਸਤਾਰਾਂ ਦੇ ਕਰਕੇ, ਚੋਲੇ ਪਾ ਕਰਕੇ ਸਿੱਖ ਹਿਰਦਿਆਂ ਨੂੰ ਵਲੂੰਧਰਿਆ। ਜਿਸ ਬੇਅੰਤੇ ਬੁੱਚੜ ਪਾਪੀ ਨੇ ਆਪਣੇ ਸਮੇਂ ਦੌਰਾਨ ਕੋਹ ਕੋਹ ਕਰਕੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ, ਇਹਦਾ ਪੋਤਰਾ ਬਿੱਟੂ ਅੱਜ ਵੀ ਸਿੱਖ ਪੰਥ ਦੇ, ਸਿੱਖ ਜਥੇਬੰਦੀਆਂ ਦੇ, ਸਿੱਖੀ ਸਿਧਾਂਤਾਂ ਦੇ ਉਲਟ ਬਲਦਾ। ਇਸ ਕਰਕੇ ਜੋ ਇਹਦਾ ਸਨਮਾਨ ਕੀਤਾ, ਮੈਂ ਇਸ ਸਨਮਾਨ ਦਾ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦਾ, ਨਿੰਦਿਆ ਕਰਦਾ। ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਬੰਦਿਆਂ ਨੂੰ ਕਦੇ ਵਾਸਤੇ ਤਖਤ ਸਾਹਿਬ ਦੇ ਉੱਪਰ ਸੱਦ ਕਰਕੇ ਜੇਕਰ ਜ਼ਿੰਮੇਵਾਰਾਂ ਬੰਦਿਆਂ ਦੇ ਵੱਲੋਂ ਸਨਮਾਨ ਦਿੱਤਾ ਜਾਵੇਗਾ। ਗੁਰਮੁਖੋ, ਜਿਵੇਂ ਪੰਜਾਬ ਦੀ ਧਰਤੀ ਤੇ ਤਿੰਨ ਤਖਤ ਆ, ਤਿੰਨ ਤਖਤਾਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ। ਮੇਰੇ ਸੋਚ ਮੁਤਾਬਕ ਇਸ ਤਖਤ ਦੇ ਉੱਪਰ ਵੀ ਆਰਐਸਐਸ ਦਾ ਕਬਜ਼ਾ। ਆਰਐਸਐਸ ਦੇ ਬੀਜੇਪੀ ਦੇ ਕਹਿਣ ਤੇ ਬਾਬਾ ਕੁਲਵੰਤ ਸਿੰਘ ਤੇ ਰਾਮ ਸਿੰਘ, ਉਹਨਾਂ ਦੇ ਸਹਿਯੋਗੀ ਗੁਰਮੁਖਾਂ ਨੇ ਸਨਮਾਨ ਕੀਤਾ। ਬਹੁਤ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਇਹਨਾਂ ਦੁਸ਼ਟ ਬੰਦਿਆਂ ਨੂੰ ਕਦੇ ਵੀ ਸਨਮਾਨ ਨਹੀਂ ਕਰਨਾ ਚਾਹੀਦਾ। ਮੈਂ ਕਰੜੇ ਸ਼ਬਦਾਂ ਵਿੱਚ ਇਸ ਸਨਮਾਨ ਦੀ, ਇਹਨਾਂ ਮਨੁੱਖਾਂ ਦੀ ਨਿਖੇਧੀ ਕਰਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।